ਤੱਕ ਤੁਸੀਂ ਇਨ ਡੈਪਥ ਉਸ ਚੀਜ਼ ਨੂੰ ਫੀਲ ਨਹੀਂ ਕਰ ਸਕਦੇ ਨਾ, ਤੁਹਾਨੂੰ ਅਥਰੂ ਨਹੀਂ ਆ ਸਕਦੇ। ਔਰ ਮਜ਼ੇ ਦੀ ਗੱਲ ਹੈ ਕਿ ਇਹਨਾਂ ਸੀਨਾਂ ਦੇ ਵਿੱਚ ਮੈਂ ਕਿਤੇ ਵੀ ਉਹ ਸਾਡੇ ਇੱਕ ਗਲਿਸਰੀਨ ਯੂਜ਼ ਕਰਦੇ ਹਾਂ ਅਸੀਂ, ਪਰ ਇਹਦੇ 'ਚ ਯੂਜ਼ ਨਹੀਂ ਕਰਨੀ ਪਈ, ਕਿਉਂਕਿ ਗੁਰਮੁਖ ਸਿੰਘ ਦੀ ਵੇਦਨਾ ਜਿਹੜੀ ਸੀ, ਜੋ ਸੋਚ ਰਿਹਾ ਸੀ, ਜੋ ਦੱਸ ਰਿਹਾ ਸੀ, ਸਮਝਾ ਰਿਹਾ ਸੀ, ਅਥਰੂ ਆਪ ਮੁਹਾਰੇ ਆ ਰਹੇ ਸੀ। ਦੁਨੀਆ ਦੀ ਸਭ ਤੋਂ ਜ਼ਿਆਦਾ ਜੇ ਕੋਈ ਕਵਾਂ ਖੁਸ਼ੀ, ਨਿੱਘ ਤਾਂ ਉਹੀ ਮਿਲਦਾ ਨਾ ਜਦੋਂ ਮੈਂ ਆਪਣੇ ਪਿਓ ਨੂੰ ਜੱਫੀ ਪਾਉਂਦਾ ਜਾਂ ਮਾਂ ਨੂੰ, ਉਹ ਜਿਹੜੀ ਇੱਕ ਬਚਪਨ ਦੀ ਖੁਸ਼ਬੂ ਘੁਲੀ ਹੋਈ ਹੈ ਅੰਦਰ, ਉਹ ਦੁਬਾਰਾ ਮਿਲਦੀ ਹੈ ਨਾ ਜਦੋਂ, ਬਹੁਤ ਚੰਗੀ ਲੱਗਦੀ ਹੈ, ਬਹੁਤ ਕਮਾਲ ਹੈ। ਔਰ ਉਹਨਾਂ ਨੇ ਮੇਰੀ ਜ਼ਿੰਦਗੀ 'ਚ ਕੰਟਰੀਬਿਊਟ ਵੀ ਬਹੁਤ ਕੀਤਾ। ਸੋ ਮੈਂ ਹਮੇਸ਼ਾ ਇਸ ਚੀਜ਼ ਦਾ ਵਾਹਿਗੁਰੂ ਦਾ ਅਹਿਸਾਨਮੰਦ ਰਵਾਂਗਾ ਕਿ ਉਹਨਾਂ ਨੇ ਮੈਨੂੰ ਇੰਨੇ ਜੋਗਾ ਕੀਤਾ ਕਿ ਮੈਂ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਦੇਖ ਸਕਿਆ। ਮੈਂ ਕੋਈ ਕਲਾਕਾਰ ਹਾਂ, ਨਾ ਮੈਂ ਕੋਈ ਬਹੁਤ ਵੱਡਾ ਕਲਾਕਾਰ ਹਾਂ, ਨਾ ਮੈਂ ਕੋਈ ਦਾਰਸ਼ਨਿਕ ਹਾਂ, ਨਾ ਮੇਰਾ ਕੋਈ ਸੁਸਾਇਟੀ ਨੂੰ ਵੱਖਰਾ ਕੰਟਰੀਬਿਊਸ਼ਨ ਨਾ ਦੇਣ। ਮੈਨੂੰ ਇੱਕੋ ਹੀ ਚੀਜ਼ ਆਪਣੇ 'ਚੋਂ ਪਲੱਸ ਪੁਆਇੰਟ ਲੱਗਦੀ, ਮੈਂ ਜਗਿਆਸੂ ਬਹੁਤ ਹਾਂ। ਕਰ ਆ ਜਾਏਗਾ ਜੀ। ਮੈਨੂੰ ਅਰਦਾਸ ਫਿਲਮ ਨੇ, ਪਹਿਲੀ ਜਿਹੜੀ ਅਰਦਾਸ ਆਈ ਸੀ, ਉਹਨੇ ਮੈਨੂੰ ਅੰਦਰੋਂ ਬਹੁਤ ਚੇਂਜ ਕੀਤਾ ਸੀ। ਮੈਨੂੰ ਲੱਗਦਾ ਸੀ ਕਿ ਹੁਣ ਜ਼ਿੰਮੇਵਾਰੀ ਵਾਲਾ ਸਿਨੇਮਾ ਕਰਨ ਦਾ ਵਕਤ ਆ ਗਿਆ।
ਤੇਰਾਂ ਸਤੰਬਰ ਨੂੰ ਫਿਲਮ ਰਿਲੀਜ਼ ਹੋਈ ਹੈ ardaas sarbat de bhale di, ਔਰ ਫਿਲਮ ਦੇ ਵਿੱਚ ਹਰ ਇੱਕ ਕਿਰਦਾਰ ਬਹੁਤ ਪਿਆਰਾ ਹੈ, ਪਰ ਜੋ ਮੈਨੂੰ ਬਹੁਤ ਪਸੰਦ ਹੈ ਉਹ ਹੈ ਗੁਰਮੁਖ ਦਾ ਕਿਰਦਾਰ, ਜੋ ਕਿ gurpreet ghuggi ਜੀ ਨੇ ਪਲੇ ਕੀਤਾ ਹੈ। ਸੋ ਮੇਰੇ ਨਾਲ ਇੱਥੇ ਉਹ ਮੌਜੂਦ ਨੇ, ਨਾਲ ਗੱਲਬਾਤ ਕਰਦੇ ਹਾਂ। ਫਿਲਮ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਸੋ ਜਾਣਦੇ ਹਾਂ ਕਿ ਉਹ ਕਿੰਨੇ ਓਵਰਵੈਲਮਡ ਹੈ ਇਸ ਫਿਲਮ ਨੂੰ ਜਿੱਦਾਂ ਰਿਸਪੌਂਸ ਮਿਲਿਆ ਉਹਨੂੰ ਦੇਖ ਕੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਰ।
ਬਹੁਤ ਸ਼ੁਕਰੀਆ ਜੀ ਨੇਹਾ ਜੀ, ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ।
ਸੋ ਗੁਰਮੁਖ ਸਿੰਘ ਤਾਂ ਬਹੁਤ ਕੁਝ ਸਿਖਾ ਰਿਹਾ ਹੈ ਔਰ ਲੋਕੀ ਪਸੰਦ ਵੀ ਬਹੁਤ ਕਰ ਰਹੇ ਹੈ।
ਨਹੀਂ, ਗੁਰਮੁਖ ਸਿੰਘ ਸਿੱਖ ਰਿਹਾ ਜੀ ਅਸਲ 'ਚ। ਗੁਰਮੁਖ ਸਿੰਘ ਦੁਨੀਆ ਨੂੰ ਪੜ੍ਹਦਾ ਹੈ, ਸੁਣਦਾ ਹੈ, ਜਾਣਦਾ ਉਹਨਾਂ ਨੂੰ, ਫਿਰ ਉਹਨੂੰ ਜੋ ਇਲਮ ਹੁੰਦਾ ਲੋਕਾਂ ਤੋਂ, ਉਹ ਲੋਕਾਂ ਨਾਲ ਸ਼ੇਅਰ ਕਰਦਾ ਜੀ। ਸੋ ਗੁਰਮੁਖ ਸਿੰਘ ਇੱਕ ਮਾਧਿਅਮ ਹੈ, ਇੱਕ ਕੋਈ ਇਨਸਾਨ ਨਹੀਂ ਹੈ। ਅਸੀਂ ਉਸ ਪਾਤਰ ਨੂੰ ਇੱਕ ਮੀਡੀਅਮ ਦੇ ਤੌਰ 'ਤੇ ਇਸ ਫਿਲਮ ਦੇ ਵਿੱਚ ਇਸਤੇਮਾਲ ਕਰਦੇ ਹਾਂ ਜੀ।
ਬਹੁਤ ਸੋਹਣੀ ਗੱਲ ਤੁਸੀਂ ਕਹੀ ਹੈ, ਬਿਲਕੁਲ ਇੱਕ ਮਾਧਿਅਮ ਹੈ, ਹੈ ਨਾ, ਕਿ ਲੋਕਾਂ ਨੂੰ ਆਪਣੀ ਗੱਲਾਂ ਦੇ ਨਾਲ ਉਹ ਇੰਨਾ ਕੁਝ ਸਿਖਾ ਰਿਹਾ ਜਾਂ ਇੰਨਾ ਕੁਝ ਦੱਸ ਦਿੰਦਾ ਹੈ ਕਿ ਲੋਕੀ ਸਿਨੇਮਾ ਘਰਾਂ ਦੇ ਵਿੱਚ ਬੈਠ ਕੇ ਨਾ ਉਹਨਾਂ ਚੀਜ਼ਾਂ ਨੂੰ ਫੀਲ ਕਰ ਰਹੇ ਹੈ। ਕਈ ਕਈ ਮਾਵਾਂ ਜਿਹੜੀਆਂ ਸਿਨੇਮਾ ਘਰਾਂ ਦੇ ਵਿੱਚ ਆਈਆਂ ਤੇ ਉਹ ਕਹਿੰਦੀਆਂ ਕਿ ਅਸੀਂ ਅਸੀਂ ਇਸ ਕਿਰਦਾਰ ਨੂੰ ਵੇਖ ਕੇ, ਜਿੱਥੇ ਧੀਆਂ ਦੇ ਲਈ ਵੀ ਹੈ ਨਾ ਤੁਸੀਂ ਸਪੈਸ਼ਲ ਇੱਕ ਡਾਇਲੋਗ ਬੋਲਦੇ ਹੋ, ਕਹਿੰਦੇ ਅਸੀਂ ਬਹੁਤ ਲੱਕੀ ਫੀਲ ਕਰਦੇ ਹਾਂ ਕਿ ਮੇਰੇ ਘਰ ਧੀ ਜੰਮੀ ਹੈ। ਭਈ ਠੀਕ ਹੈ, ਜੋ ਜੀ ਆ ਹੋਣਾ ਚਾਹੀਦਾ ਵਧੀਆ, ਪਰ ਇਹ ਗੱਲ ਹੈ ਕਿ ਲੱਕੀ ਫੀਲ ਕਰਦੇ ਹਾਂ, ਮੈਂ ਦੁਨੀਆ ਦੀ ਲੱਕੀ ਮਾਂ ਆ ਕਿ ਮੇਰੇ ਘਰ ਧੀ ਹੈ। ਕਿਤੇ ਇੱਕ ਬਾਪ ਕਹਿ ਰਿਹਾ ਹੈ ਜਾਂ ਕਿਤੇ ਬੇਟਾ ਕਹਿ ਰਿਹਾ ਹੈ ਕਿ ਹਾਂ, ਬਾਪ ਤੇ ਬੇਟੇ ਦਾ ਰਿਸ਼ਤਾ ਜਿਹੜਾ ਵੇਖ ਕੇ ਜੋ ਚੀਜ਼ ਮਿਸਿੰਗ ਸੀਗੀ ਉਹ ਸਾਨੂੰ ਹੁਣ ਰਿਅਲਾਈਜ਼ ਹੋਈ ਹੈ। ਸੋ ਖੁਸ਼ੀ ਹੁੰਦੀ ਹੈ ਕਿ ਜਦੋਂ ਲੋਕੀ ਤੁਹਾਡੇ ਕਰੈਕਟਰ ਦੇ ਨਾਲ ਜਾਂ ਤੁਹਾਡੀ ਜਿਹੜੀ ਤੁਸੀਂ ਗੱਲ ਆਪਣੀ ਫਿਲਮ ਦੇ ਰਾਹੀਂ ਕਹਿ ਰਹੇ ਹੋ, ਉਹ ਵਾਕਈ ਕਨੈਕਟ ਹੁੰਦੇ ਆ ਉਸ ਚੀਜ਼ ਨਾਲ, ਤੇ ਉਹ ਜਿਹੜੀ ਵੈਲਿਊ ਤੁਸੀਂ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹੋ ਜਾਂ ਦੱਸਣ ਦੀ ਕੋਸ਼ਿਸ਼ ਕਰਦੇ ਹੋ, ਉਹ ਲੋਕੀ ਬਿਲਕੁਲ ਉਹਦਾ ਅਡੈਪਟ ਵੀ ਕਰਦੇ ਨੇ।
ਬਿਲਕੁਲ ਜੀ, ਮੈਂ ਫੇਰ ਕਹਾਂਗਾ ਕਿ ਸਾਡਾ ਇਹਦੇ 'ਚ ਕੁਛ ਨਹੀਂ ਹੈ। ਇਹ ਮੈਨੂੰ ਬਚਪਨ ਯਾਦ ਆ ਗਿਆ ਜਦੋਂ ਸਕੂਲੇ ਫੱਟੀ ਲਿਖਦੇ ਹੁੰਦੇ ਸੀ।
ਜੀ।
ਸਾਡੀ ਜਿਹੜੀ ਟੀਚਰ ਸੀ ਜਾਂ ਸਾਡੇ ਮਾਸਟਰ ਜੀ ਸੀ, ਉਹ ਪਹਿਲੋਂ ਪੈਨਸਲ ਨਾਲ ਪੂਰਨੇ ਵਾਹ ਦਿੰਦੇ ਹੁੰਦੇ ਸੀ, ਉਹਨੂੰ ਕਹਿੰਦੇ ਸੀ ਪੂਰਨੇ, ਠੀਕ ਹੈ। ਫਿਰ ਅਸੀਂ ਕਲਮ ਦਵਾਤ ਨਾਲ ਉਹਦੇ ਉੱਤੇ ਲਿਖਣਾ ਹੁੰਦਾ ਸੀ, ਫਿਰ ਉਹ ਜੇ ਉਹ ਸਹੀ ਲਿਖਿਆ ਜਾਂਦਾ ਸੀ ਤਾਂ ਉਹਦੀ ਸ਼ਾਬਾਸ਼ ਮਿਲਦੀ ਹੁੰਦੀ ਸੀ। ਅਤੇ ਮੈਨੂੰ ਲੱਗਦਾ ਫੱਟੀ ਅਤੇ ਪੂਰਨੇ ਤਾਂ ਬਾਬਾ ਜੀ ਪਾ ਗਏ ਹੋਏ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੇ ਉੱਤੇ ਆਪਣੀ ਕਲਮ ਦੇ ਨਾਲ ਸਿਆਹੀ ਚਲਾ ਸਕੀਏ ਅਤੇ ਜਿਹੜੀ ਲੋਕਾਂ 'ਚ ਉਜਾਗਰ ਹੋਵੇ, ਅਤੇ ਸਾਨੂੰ ਬਹੁਤ ਚੰਗਾ ਲੱਗਦਾ ਜੇ ਉਹ ਸਾਡੀ ਚੀਜ਼ ਕਨਵੇ ਹੁੰਦੀ ਹੈ ਔਰ ਅਸੀਂ ਮਹਾਂਪੁਰਖਾਂ ਦੇ ਸੰਦੇਸ਼ ਅਗਰ ਲੋਕਾਂ ਤੱਕ ਅੱਗੇ ਪਹੁੰਚਾਉਣ 'ਚ ਕਾਮਯਾਬ ਹੁੰਦੇ ਹਾਂ, ਜਾਂ ਜੋ ਅਸੀਂ ਆਪ ਇੱਕ ਸਮਾਜ ਲਈ ਸੋਚਦੇ ਹੋਏ ਜੋ ਸਕ੍ਰਿਪਟ ਲਿਖਦੇ ਹਾਂ ਉਹਦੇ 'ਚੋਂ ਕੋਈ ਚੰਗੀ ਗੱਲ ਲੋਕਾਂ ਨੂੰ ਪਸੰਦ ਆਉਂਦੀ ਹੈ, ਤਾਂ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਜੀ।
ਗੁਰਪ੍ਰੀਤ ਸਰ, ਅਸੀਂ ਲੋਕ ਤਾਂ ਬਹੁਤ ਇਮੋਸ਼ਨਲ ਹੋਏ ਤੁਹਾਡੀ ਫਿਲਮ ਵੇਖ ਕੇ, ਹੈ ਨਾ? ਲੋਕੀ ਅਜੇ ਵੀ ਇਮੋਸ਼ਨਲ ਹੋ ਰਹੇ, ਜਿਨ੍ਹਾਂ ਨੇ ਈਵਨ ਦੋ ਦੋ ਤਿੰਨ ਤਿੰਨ ਵਾਰ ਵੀ ਵੇਖੀ ਹੈ। ਇਹੋ ਜਿਹੇ ਲੋਕ ਵੀ ਜਿਨ੍ਹਾਂ ਨੇ ਇੰਨੀ ਵਾਰ ਵੀ ਵੇਖ ਲਈ ਇੱਕ ਹਫ਼ਤੇ ਦੇ ਵਿੱਚ। ਪਰ ਤੁਸੀਂ ਕਿਰਦਾਰ ਤਾਂ ਉਹ ਨਿਭਾਇਆ ਹੋਇਆ, ਜਦੋਂ ਤੁਸੀਂ ਸਿਨੇਮਾ ਘਰ ਦੇ ਵਿੱਚ ਵੇਖੀ, ਤੁਸੀਂ ਵੀ ਇਮੋਸ਼ਨਲ ਹੋਏ ਉਹੀ ਆਪਣਾ ਕਿਰਦਾਰ ਵੇਖ ਕੇ ਕੀਤਾ?
ਨਹੀਂ, ਤੁਹਾਡੇ ਨਾਲੋਂ ਜ਼ਿਆਦਾ ਹੋਏ। ਤੁਸੀਂ ਫਿਲਮ ਦੇਖ ਕੇ ਹੋਏ, ਅਸੀਂ ਸ਼ੂਟਿੰਗ ਵੀ ਕੀਤੀ ਹੈ ਜੀ ਉਹਦੀ, ਹੈ ਨਾ।
ਹਾਏ ਹਾਂ, ਉਹੀ ਸਹੀ ਗੱਲ ਹੈ, ਸਹੀ ਗੱਲ ਹੈ।
ਜਦ ਤੱਕ ਤੁਸੀਂ ਇਨ ਡੈਪਥ ਉਸ ਚੀਜ਼ ਨੂੰ ਫੀਲ ਨਹੀਂ ਕਰ ਸਕਦੇ ਨਾ, ਤੁਹਾਨੂੰ ਅੱਥਰੂ ਨਹੀਂ ਆ ਸਕਦੇ। ਔਰ ਮਜ਼ੇ ਦੀ ਗੱਲ ਹੈ ਕਿ ਇਹਨਾਂ ਸੀਨਾਂ ਦੇ ਵਿੱਚ ਮੈਂ ਕਿਤੇ ਵੀ ਉਹ ਸਾਡੇ ਇੱਕ ਗਲਿਸਰੀਨ ਯੂਜ਼ ਕਰਦੇ ਹਾਂ ਅਸੀਂ, ਪਰ ਇਹਦੇ 'ਚ ਯੂਜ਼ ਨਹੀਂ ਕਰਨੀ ਪਈ, ਕਿਉਂਕਿ ਗੁਰਮੁਖ ਸਿੰਘ ਦੀ ਵੇਦਨਾ ਜਿਹੜੀ ਸੀ, ਜੋ ਸੋਚ ਰਿਹਾ ਸੀ, ਜੋ ਦੱਸ ਰਿਹਾ ਸੀ, ਸਮਝਾ ਰਿਹਾ ਸੀ, ਅੱਥਰੂ ਆਪ ਮੁਹਾਰੇ ਆ ਰਹੇ ਸੀ।
ਜੀ। ਹੂੰ।
ਸੋ ਅਸੀਂ ਉਸ ਪਹਿਲੋਂ ਆਪ ਉਸ ਪੀੜ 'ਚੋਂ ਲੰਘਣਾ ਪੈਂਦਾ, ਤਾਂ ਉਹ ਦਰਦ ਪੀੜ ਜਿਹੜਾ ਅਸੀਂ ਉਹਨੂੰ ਬਿਆਨ ਕਰ ਸਕਦੇ ਹਾਂ। ਅਸੀਂ ਉੱਥੇ ਸ਼ੂਟ ਕਰਦੇ ਵੀ ਬਹੁਤ ਵਾਰ ਇਮੋਸ਼ਨਲ ਹੋਏ ਅਤੇ ਫਿਲਮ ਦੇਖ ਕੇ ਵੀ ਬਹੁਤ ਹੋਏ।
ਸਿਨੇਮਾ ਘਰ ਦੇ ਵਿੱਚ
ਖਾਸ ਤੌਰ 'ਤੇ ਜਿਹੜਾ ਸ਼ੋਅ ਮੈਂ ਆਪਣੇ ਮਦਰ ਫਾਦਰ ਨਾਲ ਬਹਿ ਕੇ ਦੇਖਿਆ, ਉਦੋਂ ਬਹੁਤ ਜ਼ਿਆਦਾ ਇਮੋਸ਼ਨਲ ਹੋਇਆ।
ਜੀ, ਇਸ ਵਾਰ ਉਹਨਾਂ ਨੇ ਕੀ ਕਿਹਾ? ਕਿਉਂਕਿ ਜਦੋਂ ਤੁਸੀਂ ਇੰਟਰਵਿਊ 'ਚ ਦੱਸ ਰਹੇ ਸੀ, ਪਿਛਲੀ ਵਾਰ ਜਦੋਂ ਗੁਰਮੁਖ ਦਾ ਕਿਰਦਾਰ ਅਰਦਾਸ 'ਚ ਵੇਖਿਆ ਸੀ ਉਹਨਾਂ ਨੇ, ਤੇ ਤੁਹਾਡੇ ਮਦਰ ਕਹਿੰਦੇ ਸੀ ਤੂੰ ਤੂੰ ਮੇਰਾ ਹੀ ਪੋਤਾ ਹੈ ਨਾ। ਇਸ ਵਾਰ ਉਹਨਾਂ ਦਾ ਕੀ ਸੀਗਾ ਰਿਐਕਸ਼ਨ?
ਬਸ ਉਹ ਵਿਚਾਰੇ ਖੁਦ ਹੀ ਇਮੋਸ਼ਨਲ ਹੋ ਗਏ ਜੀ। ਉਹ ਸਮਾਂ ਥੋੜ੍ਹਾ ਘੱਟ ਸੀ ਕਿਉਂਕਿ ਸਾਰੇ ਦਰਸ਼ਕ ਮਿਲ ਰਹੇ ਸੀ, ਹੈਂ, ਅਤੇ ਡੈਡੀ ਨੇ ਘੁੱਟ ਕੇ ਜੱਫੀ ਪਾ ਕੇ ਕਿਹਾ ਸੀ, ਪੁੱਤ ਬਹੁਤ ਵਧੀਆ ਬਈ, ਤੂੰ ਕਮਾਲ ਹੈ, ਹੈ ਨਾ। ਜਦੋਂ ਪਿਓ ਇੰਨਾ ਕਹਿ ਦੇਵੇ ਤਾਂ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਵੱਡਾ ਔਸਕਰ ਉਹੀ ਹੈ।
ਰਾਈਟ, ਬਿਲਕੁਲ ਬਿਲਕੁਲ। ਔਰ ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਪੁੱਤ ਵੀ ਜਿਹੜਾ ਹੈ ਬਹੁਤ ਹੈਜ਼ੀਟੇਟ ਕਰਦਾ ਹੁੰਦਾ ਆਪਣੇ ਪਿਓ ਦੇ ਨਾਲ ਖੁੱਲਣ ਦੇ ਲਈ, ਹੈ ਨਾ? ਔਰ ਕਈ ਵਾਰ ਬਾਪ ਨੂੰ ਵੀ ਹੁੰਦਾ ਹੁੰਦਾ ਕਿ ਬੱਚੇ ਹੁਣ ਵੱਡੇ ਹੋ ਗਏ ਹੈ, ਹੈ ਨਾ? ਉਹ ਲਾਡ ਕਈ ਵਾਰ ਨਹੀਂ ਲੜਾ ਪਾਉਂਦੇ। ਪਰ ਇਸ ਟਾਈਮ ਦੇ ਵਿੱਚ ਵੀ ਜੇ ਤੁਹਾਡੇ ਫਾਦਰ ਸਾਹਿਬ ਤੁਹਾਨੂੰ ਗਲ ਲਾ ਕੇ ਇੰਨੀ ਗੱਲ ਕਹਿ ਰਹੇ, ਹਾਲਾਂਕਿ ਤੁਸੀਂ ਇੰਨੀਆਂ ਫਿਲਮਾਂ ਕੀਤੀਆਂ ਹੋਈਆਂ, ਹੈ ਨਾ, ਇੰਨੇ ਕਿਰਦਾਰ ਕੀਤੇ ਹੋਏ ਆ, ਬਟ ਫਿਰ ਵੀ ਜੇ ਅੱਜ ਵੀ ਗਲ ਲਾ ਕੇ ਕਹਿੰਦੇ ਕਿ ਬਹੁਤ ਸੋਹਣਾ ਕੰਮ ਹੈ, ਤੇ ਮੈਨੂੰ ਲੱਗਦਾ ਹੈ ਕਿ ਇੱਕ ਪੁੱਤ ਲਈ ਇਸ ਤੋਂ ਵੱਡੀ ਜਿੱਤ ਵਾਲੀ ਕੋਈ ਗੱਲ ਨਹੀਂ।
ਬਿਲਕੁਲ ਜੀ, ਅੱਜ ਵੀ ਮੈਨੂੰ ਦੁਨੀਆ ਦੀ ਸਭ ਤੋਂ ਜ਼ਿਆਦਾ ਜੇ ਕੋਈ ਕਵਾਂ ਖੁਸ਼ੀ, ਨਿੱਘ ਤਾਂ ਉਹੀ ਮਿਲਦਾ ਨਾ ਜਦੋਂ ਮੈਂ ਆਪਣੇ ਪਿਓ ਨੂੰ ਜੱਫੀ ਪਾਉਂਦਾ ਜਾਂ ਮਾਂ ਨੂੰ। ਉਹ ਜਿਹੜੀ ਇੱਕ ਬਚਪਨ ਦੀ ਖੁਸ਼ਬੂ ਘੁਲੀ ਹੋਈ ਹੈ ਅੰਦਰ, ਉਹ ਦੁਬਾਰਾ ਮਿਲਦੀ ਹੈ ਨਾ ਜਦੋਂ, ਬਹੁਤ ਚੰਗੀ ਲੱਗਦੀ ਹੈ, ਬਹੁਤ ਕਮਾਲ ਹੈ।
ਹਾਂਜੀ।
ਔਰ ਉਹਨਾਂ ਨੇ ਮੇਰੀ ਜ਼ਿੰਦਗੀ 'ਚ ਕੰਟਰੀਬਿਊਟ ਵੀ ਬਹੁਤ ਕੀਤਾ। ਸੋ ਮੈਂ ਹਮੇਸ਼ਾ ਇਸ ਚੀਜ਼ ਦਾ ਵਾਹਿਗੁਰੂ ਦਾ ਅਹਿਸਾਨਮੰਦ ਰਵਾਂਗਾ ਕਿ ਉਹਨਾਂ ਨੇ ਮੈਨੂੰ ਇੰਨੇ ਜੋਗਾ ਕੀਤਾ ਕਿ ਮੈਂ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਦੇਖ ਸਕਿਆ।
ਤੁਹਾਨੂੰ ਫਲੈਸ਼ਬੈਕਸ ਹੁੰਦੇ ਆ? ਸਾਨੂੰ ਆਪਣਾ ਬਚਪਨ ਕਈ ਵਾਰ ਯਾਦ ਆ ਜਾਂਦਾ ਆਉਂਦਾ ਹੁੰਦਾ ਹੈ, ਤੁਹਾਨੂੰ ਵੀ ਇਦਾਂ ਹੁੰਦਾ ਹੈ?
ਬਹੁਤ ਜ਼ਿਆਦਾ ਫਲੈਸ਼ਬੈਕਸ ਹੁੰਦੇ ਨੇ ਜੀ, ਕਿਉਂਕਿ ਬਚਪਨ ਜਿਹੜਾ ਨਾ ਉਹ ਜਿੱਦਾਂ ਦੇ ਹਾਲਾਤਾਂ 'ਚ ਲੰਘਿਆ ਹੁੰਦਾ ਉਹ ਤੁਹਾਡੀ ਅਗਲੀ ਜ਼ਿੰਦਗੀ 'ਤੇ ਬਹੁਤ ਰਿਫਲੈਕਟ ਕਰਦਾ। ਸੋ ਸੌ ਵਾਰੀ ਬਿਆਨ ਕਰ ਚੁੱਕਿਆ ਮੈਂ, ਤਾਂ ਨਹੀਂ ਬਿਆਨ ਕਰਨਾ ਵੀ ਕਿੰਨਾ ਹਾਲਾਤਾਂ 'ਚੋਂ ਲੰਘੇ ਹਾਂ, ਬਟ ਇਹ ਹੈ ਕਿ ਛੋਟੀ ਲਕੀਰ ਜਦ ਤੱਕ ਸਾਹਮਣੇ ਨਹੀਂ ਹੁੰਦੀ ਉਦੋਂ ਤੱਕ ਵੱਡੀ ਲਕੀਰ ਦੀ ਅਹਿਮੀਅਤ ਨਹੀਂ ਪਤਾ ਲੱਗਦੀ।
ਬਿਲਕੁਲ।
ਸੋ ਸੰਘਰਸ਼ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਬੈਕਬੋਨ ਹੈ। ਮੈਂ ਸੰਘਰਸ਼ ਨੂੰ ਕਦੇ ਤਰਸ ਦੇ ਆਧਾਰ 'ਤੇ ਨਹੀਂ ਦੇਖਿਆ, ਨਾ ਹੀ ਮੈਂ ਕਹਿੰਦਾ ਕਿ ਮੈਂ ਆਪਣੇ ਤਕਲੀਫ ਦੀਆਂ, ਆਪਣੇ ਸਟਰਗਲ ਦੀਆਂ ਗੱਲਾਂ ਦੱਸਾਂ ਤੇ ਲੋਕੀ ਕਹਿਣ ਆਏ ਹਾਏ ਵਿਚਾਰੇ ਨੇ ਬੜਾ ਕੀਤਾ, ਆਪਣੇ ਲਈ ਕੀਤਾ, ਸੰਘਰਸ਼ ਕੀਤਾ, ਸਾਰਿਆਂ ਨੂੰ ਕਰਨਾ ਚਾਹੀਦਾ। ਮੇਰੇ ਤੋਂ ਸੌ ਸੌ ਗੁਣਾ ਜ਼ਿਆਦਾ ਸੰਘਰਸ਼ ਵੀ ਲੋਕਾਂ ਨੇ ਕੀਤੇ ਨੇ, ਪਰ ਕਈਆਂ ਨਾਲੋਂ ਸੌ ਗੁਣਾ ਜ਼ਿਆਦਾ ਮੈਂ ਕੀਤਾ। ਸੋ ਅਸੀਂ ਇੱਕ ਕੜੀ ਹਾਂ, ਸਿਲਸਿਲਾ ਹੈ, ਸਿਲਸਿਲੇ 'ਚ ਚੱਲਦੇ ਹਾਂ ਅਸੀਂ ਤਾਂ।
ਗੁਰਪ੍ਰੀਤ ਜੀ, ਤੁਹਾਡੇ ਕੋਲ ਗੱਲਾਂ ਬਹੁਤ ਹੁੰਦੀਆਂ, ਤੁਸੀਂ ਇੱਕ ਨਾ ਆਪਣੇ ਆਪ ਦੇ ਵਿੱਚ ਸਕੂਲ ਹੋ ਗੱਲਾਂ ਦਾ, ਔਰ ਬਹੁਤ ਸਾਰੀ ਤੁਹਾਡੇ ਕੋਲ ਨੌਲੇਜ ਵਾਲੀਆਂ ਗੱਲਾਂ ਹੈ ਨਾ। ਗੱਲਾਂ ਇਹ ਨਹੀਂ ਕਿ ਸਿਰਫ ਗੱਪਾਂ ਮਾਰਨੀਆਂ, ਉਹ ਨੌਲੇਜ ਵਾਲੀਆਂ ਗੱਲਾਂ ਹੈ। ਇਹ ਕਿੱਥੋਂ, ਇਹ ਜਿਹੜਾ ਤੁਸੀਂ ਇੰਨਾ ਆਪਣੀ ਲਾਈਫ ਦੇ ਵਿੱਚ ਐਕਸਪੀਰੀਅੰਸ ਕੀਤੀਆਂ ਚੀਜ਼ਾਂ, ਇਹ ਸਾਰਾ ਉਹ ਹੈ ਜਾਂ ਇਹ ਫਿਰ ਬਚਪਨ ਦੇ ਵਿੱਚ ਬਾਤਾਂ ਬਹੁਤ ਸੁਣੀਆਂ ਹੋਈਆਂ?
ਨਹੀਂ, ਸੁਣਿਆ ਸਾਰਿਆਂ ਨੇ ਹੁੰਦਾ ਜੀ, ਤੁਸੀਂ ਵੀ ਬਹੁਤ ਸੁਣਦੇ ਹੋ, ਆਪਾਂ ਵੀ ਸੁਣਦੇ ਹਾਂ। ਮੇਰੀ ਆਦਤ ਹੈ ਜੀ, ਮੇਰੇ ਇੱਕ ਨਾ ਮੈਂ ਜਗਿਆਸੂ ਹਾਂ। ਮੈਨੂੰ ਮੈਨੂੰ ਮੇਰੀ ਕੋਈ ਕੁਆਲਿਟੀ ਪੁੱਛੇ ਤਾਂ ਮੈਂ ਸਿਰਫ ਇੱਕੋ ਹੀ ਲਫ਼ਜ਼ ਹੈ, ਨਾ ਮੈਂ ਕੋਈ ਕਲਾਕਾਰ ਹਾਂ, ਨਾ ਮੈਂ ਕੋਈ ਬਹੁਤ ਵੱਡਾ ਕਲਾਕਾਰ ਹਾਂ, ਨਾ ਮੈਂ ਕੋਈ ਦਾਰਸ਼ਨਿਕ ਹਾਂ, ਨਾ ਮੇਰਾ ਕੋਈ ਸੁਸਾਇਟੀ ਨੂੰ ਵੱਖਰਾ ਕੰਟਰੀਬਿਊਸ਼ਨ ਹੈ, ਨਾ ਦੇਣ। ਮੈਨੂੰ ਇੱਕੋ ਹੀ ਚੀਜ਼ ਆਪਣੇ 'ਚੋਂ ਪਲੱਸ ਪੁਆਇੰਟ ਲੱਗਦੀ, ਮੈਂ ਜਗਿਆਸੂ ਬਹੁਤ ਹਾਂ। ਜਿੱਦਾਂ ਮੈਂ ਬੈਠੇ ਬੈਠੇ ਨੇ, ਜੇ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਸਾਹਮਣੇ ਟਿਸ਼ੂ ਬਾਕਸ ਪਿਆ ਅਤੇ ਮੈਂ ਉਹਦੀ ਕੰਪਨੀ ਵੀ ਪੜ੍ਹ ਲਈ ਹੈ ਨਾ, ਹਾਲਾਂਕਿ ਮੈਨੂੰ ਉਹਦੇ ਨਾਲ ਕੰਮ ਕੋਈ ਨਹੀਂ ਹੈ ਨਾ ਜੀ, ਅਤੇ ਮੈਂ ਚੀਜ਼ਾਂ ਦੇ ਅੰਦਾਜ਼ੇ ਲਾਉਂਦਾ ਰਹਿੰਦਾ, ਜਾਂ ਇੱਧਰ ਟੀ ਵੀ ਕਿਹੜਾ ਇੱਧਰ ਸਾਈਡ 'ਤੇ ਲੱਗਾ ਹੈ ਨਾ, ਮੈਂ ਕੀ ਲੈਣਾ ਕਿਹੜੀ ਕੰਪਨੀ ਦਾ ਹੋਵੇ, ਪਰ ਮੈਨੂੰ ਮੇਰੇ ਅੱਖਾਂ ਅੱਗੇ ਜੋ ਚੀਜ਼ ਆਉਂਦੀ ਮੈਂ ਉਹਨੂੰ ਅਬਜ਼ਰਵ ਕਰਦਾ ਜਾਂਦਾ, ਮੈਂ ਸਟੋਰ ਕਰਦਾ ਜਾਂਦਾ।
ਆਬਜ਼ਰਵ ਕਰ।
ਇੱਦਾਂ ਹੀ ਪਾਤਰਾਂ ਨੂੰ ਪੜ੍ਹਦਾ ਜਾਂਦਾ। ਬੱਸਾਂ 'ਚ ਸਫ਼ਰ ਕਰੀਦਾ ਸੀ, ਹਜ਼ਾਰਾਂ ਕਰੈਕਟਰ ਬੱਸਾਂ 'ਚ ਮੈਂ ਐਸੇ ਦੇਖੇ ਜਿਹੜੇ ਅੱਜ ਵੀ ਮੇਰੇ ਅੰਦਰ ਵਸੇ ਹੋਏ ਨੇ। ਉਹਨਾਂ 'ਚੋਂ ਕੋਈ ਦੋ ਤਿੰਨ ਇਸਤੇਮਾਲ ਵੀ ਕਰ ਲਏ ਫਿਲਮਾਂ 'ਚ, ਅੱਗੋਂ ਵੀ ਆ ਜਾਣਗੇ ਫਿਲਮਾਂ 'ਚ ਕੰਮ।
ਅੱਛਾ।
ਸੋ ਇੱਦਾਂ ਹੀ ਪਿੰਡਾਂ ਦੇ ਆਪਣੇ ਪਾਤਰ, ਆਪਣੇ ਰਿਸ਼ਤੇਦਾਰ ਵੀ ਕਈ। ਸੋ ਮੇਰੀ ਜਗਿਆਸਾ ਜਿਹੜੀ ਹੈ ਨਾ ਜੀ, ਉਹ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦੀ ਬਿਊਟੀ ਹੈ ਜੀ।
ਔਰ ਮੈਨੂੰ ਲੱਗਦਾ ਕਿ ਇਹ ਜਗਿਆਸਾ ਸਾਰਿਆਂ 'ਚ ਹੋਣੀ ਚਾਹੀਦੀ ਹੈ ਤੇ ਇਹ ਅਖੀਰਲੇ ਸਾਹ ਤੱਕ ਹੋਣੀ ਚਾਹੀਦੀ ਹੈ, ਹੈ ਨਾ? ਕਿਉਂਕਿ ਅਸੀਂ ਹਰ ਚੀਜ਼ ਤੋਂ ਜਿਹੜਾ ਸਿੱਖਦੇ ਹਾਂ ਤੇ ਉਹ ਕਿਤੇ ਸਾਡੇ ਕਦੋਂ ਕੰਮ ਆ ਜਾਵੇ ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ।
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ, ਸਾਰੀ ਜ਼ਿੰਦਗੀ ਸਿੱਖਣ ਵਾਸਤੇ ਹੁੰਦੀ ਹੈ।
ਹੂੰ।
ਸਿੱਖਣ ਦੀ ਨਾ ਤਾਂ ਕੋਈ ਪਾਰਟੀਕੂਲਰ ਸਕੂਲ ਹੈ, ਨਾ ਕੋਈ ਕਾਲਜ, ਉਹ ਤੁਹਾਨੂੰ ਡਿਗਰੀ ਦਿੰਦੇ ਨੇ।
ਨਾ ਹੀ ਏਜ ਹੈ, ਬਿਲਕੁਲ।
ਉਹ ਤਾਂ ਹਾਂ, ਉਹ ਤੁਹਾਨੂੰ ਇੱਕ ਸਮਰੱਥਾ ਦੇ ਦਿੰਦੇ ਵੀ ਤੂੰ ਇੰਨੀ ਇੰਨੇ ਵਾਲੀ ਨੌਕਰੀ ਕਰ ਸਕਦਾ ਹੈ ਨਾ, ਤੁਹਾਡੀ ਕੁਆਲੀਫਿਕੇਸ਼ਨ ਦੇ ਦਿੰਦੇ ਨੇ।
ਜੀ ਜੀ।
ਐਜੂਕੇਸ਼ਨ ਤਾਂ ਤੁਹਾਨੂੰ ਜ਼ਿੰਦਗੀ ਦਿੰਦੀ ਹੈ ਔਰ ਸਾਰੀ ਜ਼ਿੰਦਗੀ ਦਿੰਦੀ ਰਹਿੰਦੀ ਹੈ। ਔਰ ਤੁਹਾਨੂੰ ਕਈ ਗੱਲਾਂ, ਮੈਂ ਮਜ਼ੇ ਦੀ ਗੱਲ ਇੱਕ ਬਹੁਤ ਵੱਡੇ ਗਿਆਨਵਾਨ ਬੰਦੇ ਨਾਲ ਗੱਲ ਕੀਤੀ, ਔਰ ਉਹ ਨੱਬੇ ਸਾਲ ਤੋਂ ਉੱਪਰ ਉਹਨਾਂ ਦੀ ਉਮਰ ਹੈ।
ਅੱਛਾ।
ਮੈਂ ਉਹਨਾਂ ਤੋਂ ਕੁਝ ਪੁੱਛਣਾ ਸੀ ਔਰ ਮੈਨੂੰ ਪਤਾ ਸੀ ਕਿ ਇਹ ਗੱਲ ਮੈਨੂੰ ਸਿਰਫ ਉਹਨਾਂ ਤੋਂ ਹੀ ਪਤਾ ਲੱਗ ਸਕਦੀ ਹੈ, ਕਿਉਂਕਿ ਉਹ ਬਹੁਤ ਵੱਡੇ ਉਮਰ 'ਚ ਵੀ ਅਤੇ ਸਾਹਿਤਕਾਰ ਵੀ ਬੜੇ ਵੱਡੇ ਨੇ।
ਜੀ।
ਉਹ ਗੱਲਾਂ ਚੱਲਦੀਆਂ ਚੱਲਦੀਆਂ ਜੀ ਕੋਈ ਗੱਲ ਮੈਂ ਦੱਸੀ ਵੀ ਇੱਦਾਂ ਇੱਦਾਂ ਗੱਲ, ਅੱਛਾ ਕਹਿੰਦੇ ਬੇਟੇ ਇਹ ਗੱਲ ਯਾਰ ਮੈਨੂੰ ਪਤਾ ਹੀ ਨਹੀਂ ਸੀ, ਇਹ ਮੈਨੂੰ ਅੱਜ ਪਤਾ ਲੱਗੀ।
ਅੱਛਾ, ਵਾਹ!
ਇੱਕ ਤਰਿਆਨਵੇਂ ਚੁਰਾਨਵੇਂ ਸਾਲ ਦਾ ਬੰਦਾ ਇਹ ਕਹਿ ਰਿਹਾ ਕਿ ਇਹ ਗੱਲ ਮੈਨੂੰ ਅੱਜ ਪਤਾ ਲੱਗੀ।
ਹੂੰ।
ਔਰ ਉਹ ਉਹਨਾਂ ਦਾ ਬਿਨਾਂ ਕਹੇ ਵੀ ਸਰ ਸਕਦਾ ਸੀ ਭਈ ਕਿਤੇ ਇਹਨੂੰ ਇਹ ਲੱਗੂਗਾ ਅੱਛਾ ਇਹਨੂੰ ਇਹ ਪਤਾ ਹੀ ਨਹੀਂ ਸੀ।
ਪਰ ਉਹਨਾਂ ਨੇ ਹੂੰ ਹੂੰ
ਕੁਦਰਤੀ ਉਹ ਉਹਨਾਂ ਦੇ ਧਿਆਨ 'ਚ ਜਾਂ ਉਹਨਾਂ ਦੇ ਸਾਹਮਣੇ ਉਹ ਗੱਲ ਨਹੀਂ ਆਈ, ਉਹਨਾਂ ਨੂੰ ਨਹੀਂ ਪਤਾ ਸੀ, ਪਰ ਉਹਨਾਂ ਕਿੰਨੀ ਖੂਬਸੂਰਤੀ ਨਾਲ ਐਡਮਿਟ ਕੀਤਾ ਔਰ ਉਹਨਾਂ ਦੀ ਮੈਂ ਖੁਸ਼ੀ ਦੇਖ ਪਾ ਰਿਹਾ ਸੀ ਕਿ ਉਹਨਾਂ ਨੂੰ ਇੱਕ ਨਵੀਂ ਗੱਲ ਪਤਾ ਲੱਗੀ ਤੇ ਕਿੰਨੇ ਖੁਸ਼ ਹੋਏ ਨੇ।
ਹੂੰ ਖੁਸ਼ ਨੇ, ਬਿਲਕੁਲ ਬਿਲਕੁਲ।
ਇਹ ਜਗਿਆਸਾ ਹੁੰਦੀ ਹੈ।
ਜੀ, ਅਖੀਰਲਾ ਸਵਾਲ ਮੇਰਾ ਇਹ ਹੈ ਕਿ ਤੁਹਾਡੀ ਅਰਦਾਸ ਔਰ ਅਰਦਾਸ ਕਰਾਂ ਜਾਂ ਸਰਬ ardaas sarbat de bhale di ਬਹੁਤ ਜ਼ਿੰਦਗੀ ਦੇ ਜਿਹੜੇ ਹੈ ਨਾ ਸਿੱਖਿਆ ਦਿੰਦੀ ਹੈ ਸਾਨੂੰ ਸਭ ਨੂੰ, ਪਰ ਕਿਹੜੀ ਅਜਿਹੀ ਫਿਲਮ ਸੀ, ਕਿਉਂਕਿ ਇਹ ਫਿਲਮਾਂ ਨੇ ਲੋਕਾਂ ਦੀ ਬਹੁਤ ਜ਼ਿੰਦਗੀ ਚੇਂਜ ਕੀਤੀ ਹੈ, ਕੁਝ ਨਾ ਕੁਝ ਐਡ ਔਨ ਕੀਤਾ ਉਹਨਾਂ ਦੀ ਲਾਈਫ ਦੇ ਵਿੱਚ, ਤੁਹਾਡੀ ਅਜਿਹੀ ਕਿਹੜੀ ਵੇਖੀ ਫਿਲਮ ਹੈ ਜੋ ਤੁਹਾਨੂੰ ਲੱਗਦਾ ਹੈ ਕਿ ਹਾਂ ਮੇਰੇ ਤੇ ਬਹੁਤ ਅਸਰ ਪਾਇਆ ਸੀ ਤੇ ਸ਼ਾਇਦ ਮੇਰੀ ਲਾਈਫ 'ਚ ਕੁਝ ਚੇਂਜ ਵੀ ਆਇਆ ਉਹਨੂੰ ਵੇਖ ਕੇ?
ਪਾਰਟੀਕੂਲਰ ਮੈਂ ਕਿਉਂਕਿ ਬਹੁਤ ਘੱਟ ਫਿਲਮਾਂ ਦੇਖਦਾ ਰਿਹਾ ਜੀ ਪਹਿਲੋਂ ਤਾਂ, ਮੈਂ ਹੁਣ ਵੀ ਬਹੁਤ ਘੱਟ ਦੇਖਦਾ, ਪਰ ਹੁਣ ਮੈਂ ਫੋਰਸਫੁਲੀ ਸਿਨੇਮਾ ਦੇਖਣਾ ਸ਼ੁਰੂ ਕੀਤਾ ਪਿਛਲੇ ਚਾਰ ਪੰਜ ਸਾਲਾਂ ਤੋਂ, ਖਾਸ ਤੌਰ 'ਤੇ ਕੋਵਿਡ ਤੋਂ ਬਾਅਦ। ਤੁਸੀਂ ਮੰਨੋਗੇ ਆਪ ਮੇਰੀਆਂ ਕੋਈ ਆਪਣੀਆਂ ਅੱਠ ਦਸ ਫਿਲਮਾਂ ਮੈਂ ਗਿਣਦਾ ਪਿਆ ਸੀ ਜਿਹੜੀਆਂ ਮੈਂ ਨਹੀਂ ਦੇਖੀਆਂ ਅੱਜ ਤੱਕ।
ਅੱਛਾ, ਤੇ ਉਹਦਾ ਉਹਦਾ ਸੌਰੀ ਮੈਂ ਤੁਹਾਨੂੰ ਵਿੱਚ ਕੱਟ ਰਹੀ ਹਾਂ, ਉਹਦਾ ਕੀ ਕਾਰਨ ਹੈ?
ਹਾਂਜੀ, ਮੈਂ ਮੈਂ ਸ- ਫਿਲਮਾਂ ਦੇਖਣ ਦਾ ਸ਼ੌਕੀਨ ਘੱਟ ਹਾਂ, ਫਿਲਮਾਂ ਕਰਨ ਕਰਨ ਦਾ ਬਹੁਤ ਸ਼ੌਕੀਨ ਹਾਂ।
ਕਰਨ ਦਾ। ਹਾਂ।
ਆਹ ਹੁਣ ਗਿੱਪੀ ਹੁਣਾਂ ਦੀ ਵਾਰਨਿੰਗ ਟੂ ਸੀ, ਉਹ ਅਸੀਂ ਟਰੈਵਲਿੰਗ 'ਚ ਹੀ ਦੇਖੀ।
ਅੱਛਾ।
ਉਹ ਮੈਨੂੰ ਗਿੱਪੀ ਨੂੰ ਜੇ ਦੇਖੀ, ਮੈਂ ਨਹੀਂ ਕਹਿੰਦਾ, ਅਸੀਂ ਲਾਲੇ ਰਾਹ 'ਚ ਦੇਖਦੇ ਗਏ ਅਸੀਂ। ਮੈਂ ਉੱਦਾਂ ਘੱਟ ਦੇਖਦਾ ਫਿਲਮਾਂ ਅਤੇ ਪਰ ਜੇ ਮੈਂ ਲਾਈਫ ਚੇਂਜਿੰਗ ਕਵਾਂ ਤਾਂ ਮੈਨੂੰ ਪੰਜਾਬੀ, ਹਿੰਦੀ ਸਾਰੇ, ਪਰ ਮੈਨੂੰ ਫਿਰ ਆਪਣੀ ਫਿਲਮ ਦਾ ਜ਼ਿਕਰ ਆ ਜਾਏਗਾ ਜੀ। ਮੈਨੂੰ ਅਰਦਾਸ ਫਿਲਮ ਨੇ, ਪਹਿਲੀ ਜਿਹੜੀ ਅਰਦਾਸ ਆਈ ਸੀ, ਉਹਨੇ ਮੈਨੂੰ ਅੰਦਰੋਂ ਬਹੁਤ ਚੇਂਜ ਕੀਤਾ ਸੀ। ਮੈਨੂੰ ਲੱਗਦਾ ਸੀ ਕਿ ਹੁਣ ਜ਼ਿੰਮੇਵਾਰੀ ਵਾਲਾ ਸਿਨੇਮਾ ਕਰਨ ਦਾ ਵਕਤ ਆ ਗਿਆ, ਜਿਸ ਤਰ੍ਹਾਂ ਦੀ ਲੋਕਾਂ ਨੇ ਐਪਰੀਸੀਏਸ਼ਨ ਦਿੱਤੀ ਸੀ।
ਵਾਹ। ਔਰ ਅੱਜ ਵੀ ਤੁਸੀਂ ਉਹ ਕਰ ਰਹੇ ਹੋ, ਲੋਕੀ ਵਾਕਈ ਬਹੁਤ ਐਪਰੀਸ਼ੀਏਟ ਕਰ ਰਹੇ ਆ। ਅਸੀਂ ਇਹੀ ਕਵਾਂਗੇ ਕਿ ਹਜੇ ਫਿਲਮ ਰਿਲੀਜ਼ ਹੋਈ ਨੂੰ ਵਨ ਵੀਕ ਹੀ ਜਿਹੜਾ ਹੈ ਨਾ ਲੰਘਿਆ ਹੈ ਤੇ ਇਹ ਚੱਲ ਰਿਹਾ ਹਜੇ, ਹਾਂ ਪਹਿਲਾ ਹਫਤਾ ਚੱਲ ਰਿਹਾ।
ਨਹੀਂ ਚੱਲ ਰਿਹਾ ਜੀ ਪਹਿਲਾ ਹਫ਼ਤਾ।
ਸੋ ਅਸੀਂ ਇਹੀ ਕਵਾਂਗੇ ਹੁਣ ਦੂਸਰੇ ਹਫਤੇ ਵਿੱਚ ਜਾ ਰਹੀ ਹੈ, ਸੋ ਇਹ ਫਿਲਮ ਲੱਗੀ ਰਵੇ ਕਾਫੀ ਟਾਈਮ ਤੱਕ ਔਰ ਸਿਨੇਮਾ ਦੇ ਵਿੱਚ ਲੋਕੀ ਵੇਖਣ, ਬਹੁਤ ਕੁਝ ਸਿੱਖਣ ਨੂੰ ਹੈ ਇਸ ਫਿਲਮ ਦੇ ਵਿੱਚ ਔਰ ਲੋਕੀ ਜਿਹੜੀ ਗ੍ਰੈਬ ਵੀ ਕਰ ਰਹੇ ਆ। ਸੋ ਜਿਹੜੇ ਜਿਹੜੀ ਆਡੀਅੰਸ ਨਹੀਂ ਪਹੁੰਚੀ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਜਾਵੇ ਔਰ ਕੁਝ ਗ੍ਰੈਬ ਕਰਕੇ ਆਵੇ।
ਹਾਂ ਬਿਲਕੁਲ ਜੀ, ਸਿਨੇਮੇ 'ਚ ਵੀ ਲੱਗੀ ਰਵੇ, ਲੋਕਾਂ ਦੇ ਦਿਲ 'ਚ ਵੀ ਲੱਗੀ ਰਹੇ, ਦਿਲ ਨੂੰ ਲੱਗੀ ਰਵੇ ਹਮੇਸ਼ਾ।
ਦਿਲ 'ਚ ਵੀ ਲੱਗੀ।
ਕੋਈ ਲੋਕੀ ਕਹਿੰਦੇ ਨੇ ਆਹ ਯਾਰ ਆਹ ਚੀਜ਼ ਤਾਂ ਮੇਰੇ ਦਿਲ ਨੂੰ ਲੱਗ ਗਈ, ਔਰ ਬਹੁਤ ਸਾਰੇ ਲੋਕਾਂ ਦੇ ਦਿਲ ਨੂੰ ਲੱਗ ਰਹੀ ਹੈ।
ਹੂੰ।
ਔਰ ਮੇਰੀ ਬੇਨਤੀ ਹੈ ਕਿ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਜਾ ਕੇ ਦੇਖੋ। ਇਹ ਖਜ਼ਾਨੇ ਹੀ ਨੇ, ਇਹ ਜਿਹੜੀਆਂ ਗੱਲਾਂ ਅਸੀਂ ਕੰਪਾਈਲ ਕਰਕੇ ਲੈ ਕੇ ਆਉਂਦੇ ਹਾਂ, ਕਹਾਣੀਆਂ, ਬਿਰਤਾਂਤ, ਉਹਨੂੰ ਫਿਲਮਾਇਆ ਜਾਂਦਾ, ਲੋਕੇਸ਼ਨਾਂ, ਇਹ ਸਾਰੀਆਂ ਤੁਸੀਂ ਇੱਕ ਟਾਈਮ 'ਤੇ ਇੱਕ, ਇੱਕ ਜਗ੍ਹਾ 'ਤੇ ਨਹੀਂ ਦੇਖ ਸਕਦੇ। ਉਹ ਸਿਰਫ ਸਿਨੇਮੇ 'ਚ ਅਸੀਂ ਉਹਨੂੰ ਇਕੱਠੇ ਕਰ ਲੈਂਦੇ, ਕੰਪਾਈਲ ਕਰ ਲੈਂਦੇ। ਸੋ ਮੇਰੀ ਰਿਕੁਐਸਟ ਹੈ ਕਿ ਇਹਨੂੰ ਦੇਖੋ, ਇੰਜੋਏ ਕਰੋ।
ਬਿਲਕੁਲ
ardaas sarbat de bhale di।
ਜੀ, thank you so much sir, thank you.
ਬਹੁਤ ਸ਼ੁਕਰੀਆ।